ਤਨ ਮਹਿ ਮਨੁਆ ਮਨ ਮਹਿ ਸਾਚਾ, ਜੋ ਸਾਚਾ ਮਿਲ ਸਾਚੇ ਰਾਚਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 686ਵੇਂ ਅੰਗ ਤੇ ਵਿਰਾਜਮਾਨ ਗੁਰੂ ਨਾਨਕ ਸਾਹਿਬ ਦੀ ਬਾਣੀ ਇੱਕ ਨਵੇਂ ਫਲਸਫੇ ਵੱਲ, ਇੱਕ ਨਵੇਂ ਕਨਸੈਪਟ ਦੇ ਵੱਲ ਸਾਡਾ ਧਿਆਨ ਦਿਵਾਉਂਦੀ ਆ। ਉਹ ਹੈਗਾ ਕਿ ਆਪਣੇ ਮਨ ਨੂੰ ਤਨ ਦੇ ਅੰਦਰ ਹੀ ਰੱਖਣਾ। ਕੀ ਮਤਲਬ ਹੈ ਇਸ ਗੱਲ ਦਾ? ਤੇ ਜੇਕਰ ਮਨ ਤਨ ਦੇ ਅੰਦਰ ਨਹੀਂ ਹੈ ਤਾਂ ਉਹ ਕਿਹੋ ਜਿਹੀ ਅਵਸਥਾ ਹੈ? ਜਦੋਂ ਮਨ ਤਨ ਦੇ ਅੰਦਰ ਟਿਕ ਜਾਵੇ ਉਹ ਕਿਹੋ ਜਿਹੀ ਅਵਸਥਾ ਹੈ? ਵਿਸਥਾਰ ਦੇ ਵਿੱਚ ਇਸ ਗੱਲ ਨੂੰ ਆਪਾਂ ਜਾਣਾਂਗੇ। ਥੋੜ੍ਹੀ ਬਹੁਤੀ ਗੱਲਬਾਤ ਜਨਮ ਮਰਨ ਦੇ ਗੇੜ ਤੇ ਅਡੋਲ ਅਵਸਥਾ ਦੀ ਵੀ ਹੋਵੇਗੀ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਪਹਿਲਾ। ਸਹਿਜ ਮਿਲੈ ਮਿਲਿਆ ਪਰਵਾਣ, ਨਾ ਤਿਸ ਮਰਨ ਨਾ ਆਵਣ ਜਾਣ। ਠਾਕੁਰ ਮਹਿ ਦਾਸ ਦਾਸ ਮਹਿ ਸੋਏ, ਜਹ ਦੇਖਾਂ ਤਹ ਅਵਰ ਨ ਕੋਏ। ਸਹਿਜ ਮਿਲੈ ਮਿਲਿਆ ਪਰਵਾਣ। ਜਿਹੜਾ ਮਨੁੱਖ ਗੁਰੂ ਦੇ ਲੜ ਲੱਗ ਕੇ ਅਡੋਲ ਅਵਸਥਾ ਨੂੰ ਸਮਝਦਾ ਹੈ, ਹਾਸਲ ਕਰਦਾ ਹੈ ਤੇ ਪ੍ਰਭੂ ਚਰਨਾਂ ਦੇ ਵਿੱਚ ਜੁੜਦਾ ਹੈ, ਉਹਦਾ ਪ੍ਰਭੂ ਚਰਨਾਂ ਦੇ ਵਿੱਚ ਜੁੜਨਾ ਕਬੂਲ ਪੈ ਜਾਂਦਾ ਹੈ। ਉਹਨੂੰ ਨਾ ਤੇ ਆਤਮਿਕ ਮੌਤ ਆਉਂਦੀ ਹੈ, ਨਾ ਹੀ ਜਨਮ ਮਰਨ ਦਾ ਗੇੜ ਪੈਂਦਾ ਹੈ। ਨਾ ਤਿਸ ਮਰਨ ਨਾ ਆਵਣ ਜਾਣ। ਸਾਰੀ ਪ੍ਰਕਿਰਿਆ ਦੀ ਸ਼ੁਰੂਆਤ ਹੋ ਜਾਂਦੀ ਹੈ ਜਦੋਂ ਅਸੀਂ ਗੁਰੂ ਦੇ ਲੜ ਲੱਗਦੇ ਹਾਂ, ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣਦੇ ਹਾਂ, ਸਮਝਦੇ ਹਾਂ। ਇਸ ਗੱਲ ਦਾ ਸਾਨੂੰ ਇਲਮ ਹੋ ਜਾਂਦਾ ਹੈ ਕਿ ਜੋ ਕੁਝ ਵੀ ਵਾਪਰਦਾ ਹੈ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਵਾਪਰਦਾ ਹੈ। ਉੱਥੇ ਫਿਰ ਸਾਡੀਆਂ ਨਿੱਜੀ ਇੱਛਾਵਾਂ ਜਿਹੜੀਆਂ ਨੇ ਉਹ ਬਹੁਤ ਘਟ ਜਾਂਦੀਆਂ ਜਾਂ ਬਿਲਕੁਲ ਹੀ ਖਤਮ ਹੋ ਜਾਂਦੀਆਂ। ਜਦੋਂ ਅਜਿਹਾ ਹੋ ਜਾਵੇ ਫਿਰ ਕੁਝ ਨਾ ਮਿਲਣ ਤੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਨਹੀਂ ਮਹਿਸੂਸ ਹੁੰਦਾ। ਕੁਝ ਅਚਨਚੇਤ ਮਿਲ ਜਾਣ ਤੇ ਸਾਨੂੰ ਕੋਈ ਬਹੁਤ ਹੀ ਜ਼ਿਆਦਾ ਖੁਸ਼ੀ ਵੀ ਨਹੀਂ ਹੁੰਦੀ। ਅਸੀਂ ਇੱਕ ਸਹਿਜ ਜਿਹੀ ਅਵਸਥਾ ਦੇ ਵਿੱਚ ਟਿਕ ਜਾਂਦੇ ਹਾਂ।
ਜਿਸ ਜਨਮ ਤੇ ਮਰਨ ਦੀ ਗੱਲ, ਜਿਹੜੀ ਆਤਮਿਕ ਮੌਤ ਦੀ ਗੱਲ ਇੱਥੇ ਹੋ ਰਹੀ ਹੈ, ਉਹ ਆ ਕਿ ਜਦੋਂ ਮਨੁੱਖ ਜ਼ਿੰਦਗੀ ਜਿਉਂਦੇ ਹੋਇਆਂ, ਸਰੀਰਕ ਤੌਰ ਤੇ ਜੀਵਤ ਹੁੰਦਿਆਂ ਹੋਇਆਂ ਮਰਿਆ ਮਰਿਆ ਮਹਿਸੂਸ ਕਰਦਾ ਫਿਰੇ, ਉਦਾਸ ਰਹੇ, ਚਿੰਤਤ ਰਹੇ, ਡਰ ਦੇ ਵਿੱਚ ਰਹੇ, ਉਹ ਆਤਮਿਕ ਮੌਤ ਹੈ। ਪਰ ਜਦੋਂ ਪ੍ਰਮਾਤਮਾ ਦੀ ਰਜ਼ਾ ਦਾ ਤੁਹਾਨੂੰ ਅਹਿਸਾਸ ਹੋ ਗਿਆ, ਜਦੋਂ ਤੁਸੀਂ ਉਸ ਅਡੋਲ ਅਵਸਥਾ ਦੇ ਵਿੱਚ ਆ ਗਏ, ਫਿਰ ਤੇ ਆਨੰਦ ਹੀ ਆਨੰਦ ਮਨੁੱਖ ਦੇ ਮਨ ਵਿੱਚ ਬਣਿਆ ਰਹਿੰਦਾ ਹੈ। ਇਹ ਆਤਮਿਕ ਮੌਤ ਜਿਹੜੀ ਆ ਉਹ ਨੇੜੇ ਵੀ ਨਹੀਂ ਢੁੱਕਦੀ। ਗੱਲ ਗੱਲ ਤੇ ਖੁਸ਼ ਹੋਣ ਦਾ ਤੇ ਦੁਖੀ ਹੋਣ ਦਾ ਜਿਹੜਾ ਚੱਕਰ ਹੈ ਉਹ ਟੁੱਟ ਜਾਂਦਾ ਹੈ, ਆਵਣ ਜਾਣ ਖਤਮ ਹੋ ਜਾਂਦਾ ਹੈ। ਠਾਕੁਰ ਮਹਿ ਦਾਸ, ਦਾਸ ਮਹਿ ਸੋਏ। ਜਿਹੜਾ ਪਰਮਾਤਮਾ ਦਾ ਸੇਵਕ ਹੈ ਉਹ ਪਰਮਾਤਮਾ ਦੇ ਵਿੱਚ ਲੀਨ ਹੋਇਆ ਰਹਿੰਦਾ ਹੈ ਤੇ ਪਰਮਾਤਮਾ ਸੇਵਕ ਦੇ ਅੰਦਰ ਪ੍ਰਗਟ ਹੋ ਜਾਂਦਾ ਹੈ। ਅਜਿਹੀ ਅਵਸਥਾ ਦੇ ਵਿੱਚ ਉਹ ਸੇਵਕ ਜਿੱਧਰ ਵੀ ਦੇਖਦਾ ਉਹਨੂੰ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਆ, ਪਰਮਾਤਮਾ ਦਾ ਵਰਤਾਰਾ ਵਰਤਦਾ ਉਹਨੂੰ ਦਿਖਦਾ ਹੈ। ਗੁਰਮੁਖ ਭਗਤ ਸਹਿਜ ਘਰ ਪਾਈਐ, ਬਿਨ ਗੁਰ ਭੇਟੇ ਮਰ ਆਈਐ ਜਾਈਐ। ਰਹਾਉ। ਗੁਰੂ ਦੀ ਸ਼ਰਨ ਪੈ ਕੇ ਜਦੋਂ ਪਰਮਾਤਮਾ ਦੀ ਭਗਤੀ ਕਰਦੇ ਆ ਤਾਂ ਉਹ ਅਡੋਲਤਾ ਵਾਲਾ ਆਤਮਿਕ ਟਿਕਾਣਾ ਮਿਲਦਾ ਹੈ, ਜਿੱਥੇ ਮਨ ਸਦਾ ਅਡੋਲ ਅਵਸਥਾ 'ਚ ਟਿਕਿਆ ਰਹਿੰਦਾ, ਉਹ ਡੋਲਦਾ ਨਹੀਂ, ਨਾ ਖੁਸ਼ੀ ਵਾਲੇ ਪਾਸੇ ਨਾ ਗਮੀ ਵਾਲੇ ਪਾਸੇ, ਉਹ ਸੈਂਟਰ ਦੇ ਵਿੱਚ, ਮਿੱਡ ਦੇ ਵਿੱਚ ਟਿਕਿਆ ਰਹਿੰਦਾ। ਪਰ ਗੁਰੂ ਨੂੰ ਮਿਲਣ ਤੋਂ ਬਿਨਾਂ ਆਤਮਿਕ ਮੌਤੇ ਮਰ ਕੇ ਜਨਮ ਮਰਨ ਦੇ ਗੇੜ ਵਿੱਚ ਪਏ ਰਹੀਦਾ। ਸੋ ਗੁਰ ਕਰੋ ਜੇ ਸਾਚ ਦ੍ਰਿੜ ਆਵੈ, ਅਕਥ ਕਥਾਵੈ ਸ਼ਬਦ ਮਿਲਾਵੈ। ਹਰ ਕੇ ਲੋਗ ਅਵਰ ਨਹੀਂ ਕਾਰਾ, ਸਾਚੋ ਠਾਕੁਰ ਸਾਚ ਪਿਆਰਾ। ਸੋ ਗੁਰ ਕਰੋ ਜੇ ਸਾਚ ਦ੍ਰਿੜਾਵੈ। ਗੁਰੂ ਸਾਹਿਬ ਕਹਿੰਦੇ ਕਿ ਮੈਂ ਵੀ ਉਹੀ ਗੁਰੂ ਧਾਰਨਾ ਚਾਹੁੰਦਾ ਹਾਂ ਜਿਹੜਾ ਸਦਾ ਥਿਰ ਪ੍ਰਭੂ ਨੂੰ ਮੇਰੇ ਹਿਰਦੇ ਵਿੱਚ ਪੱਕੀ ਤਰ੍ਹਾਂ ਟਿਕਾ ਦੇਵੇ, ਜਿਹੜਾ ਪ੍ਰਭੂ ਦੀ ਗੱਲ ਕਰੇ, ਪ੍ਰਭੂ ਬਾਰੇ ਮੈਨੂੰ ਦੱਸੇ, ਪ੍ਰਭੂ ਦੇ ਗੁਣਾਂ ਦਾ ਗੁਣਗਾਨ ਕਰੇ। ਮੈਂ ਅਜਿਹਾ ਗੁਰੂ ਧਾਰਨਾ ਚਾਹੁੰਦਾ ਹਾਂ।
ਅੱਜ ਦੇ ਸਮੇਂ ਵਿੱਚ ਸਾਡੇ ਲਈ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ ਇਹ ਕੰਮ ਬੜਾ ਸੌਖਾ ਕਰ ਦਿੱਤਾ ਹੈ। ਸਾਨੂੰ ਕਿਸੇ ਦੁਨਿਆਵੀ ਗੁਰੂ ਨੂੰ ਲੱਭਣ ਦੀ ਲੋੜ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਇਲਾਹੀ ਗੁਰੂ ਸਾਡੇ ਕੋਲ ਮੌਜੂਦ ਹਨ, ਜਿਹੜੇ ਸਿਰਫ ਤੇ ਸਿਰਫ ਉਸ ਪਰਮਾਤਮਾ ਦੀ ਗੱਲ ਕਰਦੇ ਹੈ, ਬੜੀ ਸ਼ਿੱਦਤ ਨਾਲ ਕਰਦੇ ਹੈ, ਇੱਕ ਇੱਕ ਸ਼ਬਦ ਨਾਲ ਕਰਦੇ ਹੈ। ਬਿਲਕੁਲ ਵੀ ਕਿਸੇ ਤਰ੍ਹਾਂ ਦਾ ਦੁਨਿਆਵੀ ਗੰਧਲਾਪਣ ਇਹਨਾਂ ਗੁਰੂ ਸਾਹਿਬਾਨਾਂ ਦੇ ਸ਼ਬਦਾਂ ਵਿੱਚ ਨਹੀਂ ਹੈ। ਜੇ ਅੱਜ ਦੇ ਸਮੇਂ ਵਿੱਚ ਅਸੀਂ ਦੁਨਿਆਵੀ ਗੁਰੂ ਲੱਭਣ ਚੱਲ ਪਈਏ ਤੇ ਬਥੇਰੇ ਲੋਕ ਅਜਿਹਾ ਕਰਦੇ ਵੀ ਨੇ। ਵੱਖ-ਵੱਖ ਲੋਕਾਂ ਨੂੰ ਲੋਕਾਂ ਨੇ ਗੁਰੂ ਦਾ ਹੀ ਦਰਜਾ ਦਿੱਤਾ ਹੋਇਆ ਹੈ। ਬਥੇਰਿਆਂ ਨੂੰ ਬਕਾਇਦਾ ਗੁਰੂ ਜੀ ਕਹਿ ਕੇ ਪੁਕਾਰਦੇ ਵੀ ਨੇ, ਪਰ ਉਹ ਇਨਸਾਨ ਕਿੰਨੇ ਕੁ ਗੁਰੂ ਅਖਵਾਉਣ ਦੇ ਲਾਇਕ ਨੇ, ਕਿੰਨੇ ਕੁ ਨਹੀਂ, ਬਥੇਰਿਆਂ ਦਾ ਤਾਂ ਸ਼ਰੇਆਮ ਹੀ ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗ ਜਾਂਦਾ ਹੈ। ਬਥੇਰੇ ਗੁੱਝੇ ਰਹਿੰਦੇ ਨੇ, ਪਰ ਫਿਰ ਕੁਝ ਨਾ ਕੁਝ ਐਸਾ ਕਾਂਡ ਕਰ ਜਾਂਦੇ ਨੇ ਕਿ ਉਹਨਾਂ ਦੀ ਵੀ ਪੋਲ ਖੁੱਲ੍ਹ ਜਾਂਦੀ ਹੈ। ਪਰ ਅਸੀਂ ਕਿਸਮਤ ਵਾਲੇ ਹਾਂ, ਭਾਗਾਂ ਵਾਲੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਹਾਂ, ਜਿਹੜੇ ਇਲਾਹੀ ਗੁਰੂ ਨੇ, ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਗੰਧਲਾਪਣ ਨਹੀਂ ਹੈ। ਸੋ ਗੁਰੂ ਸਾਹਿਬ ਇੱਛਾ ਜਤਾ ਰਹੇ ਨੇ ਕਿ ਸੋ ਗੁਰ ਕਰੋ ਜੇ ਸਾਚ ਦ੍ਰਿੜਾਵੈ, ਅਕਥ ਕਥਾਵੈ ਸ਼ਬਦ ਮਿਲਾਵੈ, ਕਿ ਮੈਂ ਐਸਾ ਗੁਰੂ ਧਾਰਨਾ ਚਾਹੁੰਦਾ ਹਾਂ ਜਿਹੜਾ ਮੇਰੇ ਤੋਂ ਅਕਥ ਪ੍ਰਭੂ ਦੀ ਸਿਫਤ ਸਲਾਹ ਕਰਾਵੇ, ਆਪਣੇ ਸ਼ਬਦਾਂ ਦੇ ਰਾਹੀਂ ਮੈਨੂੰ ਪ੍ਰਭੂ ਚਰਨਾਂ ਦੇ ਵਿੱਚ ਜੋੜ ਦੇਵੇ। ਪਰਮਾਤਮਾ ਦੇ ਜੋ ਭਗਤ ਹਨ, ਉਹਨਾਂ ਨੂੰ ਪ੍ਰਭੂ ਦੀ ਸਿਫਤ ਸਲਾਹ ਤੋਂ ਬਿਨਾਂ ਕੋਈ ਹੋਰ ਕਾਰ ਨਹੀਂ ਸੁੱਝਦੀ। ਭਗਤ ਸਦਾ ਥਿਰ ਪ੍ਰਭੂ ਨੂੰ ਹੀ ਸਿਮਰਦਾ ਹੈ ਤੇ ਸਦਾ ਥਿਰ ਪ੍ਰਭੂ ਹੀ ਉਸ ਨੂੰ ਪਿਆਰਾ ਲੱਗਦਾ ਹੈ। ਤਨ ਮਹਿ ਮਨੂਆ ਮਨ ਮਹਿ ਸਾਚਾ, ਸੋ ਸਾਚਾ ਮਿਲ ਸਾਚੇ ਰਾਚਾ। ਸੇਵਕ ਪ੍ਰਭ ਕੈ ਲਾਗੈ ਪਾਏ, ਸਤਿਗੁਰ ਪੂਰਾ ਮਿਲੈ ਮਿਲਾਏ। ਬੜੀ ਹੀ ਮਹੱਤਵਪੂਰਨ ਗੱਲ ਕਿ ਤਨ ਮਹਿ ਮਨੁਆ ਮਨ ਮਹਿ ਸਾਚਾ, ਕਿ ਜਦੋਂ ਮਨ ਤਨ ਦੇ ਅੰਦਰ ਹੀ ਟਿਕਿਆ ਰਹੇ ਤਾਂ ਉਸ ਮਨ ਦੇ ਅੰਦਰ ਪਰਮਾਤਮਾ ਦਾ ਵਾਸ ਹੋ ਜਾਂਦਾ ਹੈ, ਪਰਮਾਤਮਾ ਟਿਕ ਜਾਂਦਾ ਹੈ। ਹੁਣ ਇਸ ਤੋਂ ਪਹਿਲਾਂ ਕਿ ਅਸੀਂ ਇਹ ਸਮਝੀਏ ਕਿ ਮਨ ਦਾ ਤਨ ਦੇ ਅੰਦਰ ਟਿਕੇ ਰਹਿਣਾ ਇਹ ਕਿੱਦਾਂ ਦੀ ਅਵਸਥਾ, ਪਹਿਲਾਂ ਅਸੀਂ ਆਮ ਮਨੁੱਖ ਦੀ ਅਵਸਥਾ ਦੇਖ ਲਈਏ ਜਿਹਦਾ ਮਨ ਤਨ ਤੋਂ ਬਾਹਰ ਟਿਕਿਆ ਹੋਇਆ। ਇੱਕ ਆਮ ਮਨੁੱਖ ਦੇ ਮਨ ਦੇ ਵਿੱਚ ਮਾਇਕ ਫੁਰਨੇ ਫੁਰਦੇ ਰਹਿੰਦੇ ਆ। ਉਹਦੇ ਮਨ ਅੰਦਰ ਅਜਿਹੇ ਖਿਆਲਾਂ ਦੀ ਭਰਮਾਰ ਹੈ ਕਿ ਮੈਂ ਕਿਵੇਂ ਵੱਧ ਪੈਸਾ ਕਮਾਵਾਂ, ਜੋ ਮੇਰੇ ਕੋਲੇ ਹੈਗਾ ਉਹਨੂੰ ਮੈਂ ਕਿਵੇਂ ਸਾਂਭ ਕੇ ਰੱਖਾਂ, ਰਿਸ਼ਤਿਆਂ ਦੀਆਂ ਤੰਦਾਂ ਉਹਦੇ ਮਨ ਦੇ ਵਿੱਚ ਟਿਕੀਆਂ ਹੁੰਦੀਆਂ, ਮਰਨ ਤੋਂ ਡਰਦਾ ਰਹਿੰਦਾ, ਮੌਤ ਦਾ ਡਰ ਟਿਕਿਆ ਰਹਿੰਦਾ ਹੈ। ਕਹਿਣ ਤੋਂ ਭਾਵ ਕਿ ਇੱਕ ਆਮ ਮਨੁੱਖ ਦਾ ਮਨ ਦਸੀਂ ਪਾਸੀਂ ਦੌੜਦਾ ਫਿਰਦਾ, ਉਹ ਤਨ ਦੇ ਅੰਦਰ ਨਹੀਂ ਟਿਕਿਆ ਹੋਇਆ। ਉਹ ਇਸ ਦੁਨਿਆਵੀ ਸੰਸਾਰ ਦੇ ਵੱਖ-ਵੱਖ ਪਹਿਲੂਆਂ ਬਾਰੇ ਹੀ ਸੋਚਦਾ ਰਹਿੰਦਾ, ਕਦੇ ਪੈਸਿਆਂ ਬਾਰੇ, ਕਦੇ ਲੋਕਾਂ ਬਾਰੇ, ਲੋਕ ਕੀ ਕਹਿੰਦੇ ਨੇ ਉਹਦੇ ਬਾਰੇ, ਆਪਦੀਆਂ ਜ਼ਿੰਮੇਵਾਰੀਆਂ ਬਾਰੇ, ਆਪਦੇ ਹੱਕਾਂ ਬਾਰੇ। ਹੁਣ ਜਿਹਦਾ ਮਨ ਉਹਦੇ ਤਨ ਦੇ ਅੰਦਰ ਹੀ ਟਿਕ ਗਿਆ, ਉਹਦੇ ਅੰਦਰੋਂ ਇਹ ਸਾਰੀਆਂ ਸੋਚਾਂ ਜਿਹੜੀਆਂ ਦੀ ਆਪਾਂ ਹੁਣੇ ਗੱਲ ਕੀਤੀ ਹੈ, ਉਹ ਖਤਮ ਹੋ ਜਾਂਦੀਆਂ। ਉਹਨੂੰ ਆਪਣੀ ਸਰੀਰਕ ਅਵਸਥਾ ਦਾ ਅਹਿਸਾਸ ਹੋਣ ਲੱਗਦਾ। ਕਿਸੇ ਵੀ ਵਕਤ ਉਹਨੂੰ ਪਤਾ ਹੁੰਦਾ ਕਿ ਉਹਦਾ ਸਰੀਰ ਕਿੱਦਾਂ ਦਾ ਮਹਿਸੂਸ ਕਰ ਰਿਹਾ, ਰਿਲੈਕਸ ਹੈ ਕਿ ਨਹੀਂ ਹੈ। ਸਿਰਫ ਸਰੀਰ ਹੀ ਨਹੀਂ, ਉਹਨੂੰ ਇਹ ਵੀ ਪਤਾ ਹੁੰਦਾ ਕਿ ਉਹਦਾ ਮਨ ਕਿੱਦਾਂ ਦਾ ਮਹਿਸੂਸ ਕਰ ਰਿਹਾ, ਕਿ ਚਿੰਤਤ ਤਾਂ ਨਹੀਂ, ਕਿਸੇ ਤਰ੍ਹਾਂ ਦੇ ਡਰ ਵਿੱਚ ਤਾਂ ਨਹੀਂ। ਓਵਰਆਲ ਜੇ ਆਪਾਂ ਗੱਲ ਕਰੀਏ ਤਾਂ ਉਹਨੂੰ ਆਪਣੇ ਆਪੇ ਦਾ ਗਿਆਨ ਹੋ ਜਾਂਦਾ ਹੈ, ਜਿਹਦਾ ਮਨ ਉਹਦੇ ਤਨ ਦੇ ਅੰਦਰ ਟਿਕਿਆ ਹੋਵੇ। ਉਹ ਦੁਨੀਆ ਨੂੰ ਸਮਝਣ ਦੀ ਬਜਾਏ ਆਪਣੇ ਆਪ ਨੂੰ ਸਮਝਦਾ ਹੈ। ਆਪਣੇ ਆਪ ਦਾ ਉਹਨੂੰ ਇੰਨਾ ਗਿਆਨ ਹੋ ਜਾਂਦਾ ਕਿ ਉਹਨੂੰ ਪਤਾ ਲੱਗਣ ਲੱਗਦਾ ਕਿਹੜੀਆਂ ਚੀਜ਼ਾਂ ਉਹਨੂੰ ਦੁੱਖ ਦਾ ਅਹਿਸਾਸ ਕਰਾਉਂਦੀਆਂ, ਕਿਹੜੀਆਂ ਚੀਜ਼ਾਂ ਉਹਨੂੰ ਖੁਸ਼ੀ ਦਾ ਅਹਿਸਾਸ ਕਰਾਉਂਦੀਆਂ। ਹੌਲੀ ਹੌਲੀ ਉਹਨਾਂ ਦੋਨਾਂ ਨੂੰ ਹੀ ਉਹ ਪੁਚਕਾਰ ਲੈਂਦਾ, ਟੇਮ ਲੈਂਦਾ, ਤਾਂ ਕਿ ਦੁੱਖ ਦੇਣ ਵਾਲੀ ਗੱਲ ਉਹਨੂੰ ਦੁੱਖ ਨਾ ਦੇਵੇ, ਖੁਸ਼ੀ ਦੇਣ ਵਾਲੀ ਖੁਸ਼ੀ ਨਾ ਦੇਵੇ, ਉਹ ਸਹਿਜ ਜਿਹੀ ਅਵਸਥਾ ਦੇ ਵਿੱਚ ਸਦਾ ਹੀ ਟਿਕਿਆ ਰਹੇ। ਸੋ ਵੱਡਾ ਫਰਕ ਇਹੀ ਹੈ ਕਿ ਜਿਹਦਾ ਮਨ ਤਨ ਦੇ ਵਿੱਚ ਨਹੀਂ ਟਿਕਿਆ, ਉਹਨੂੰ ਦੁਨੀਆ ਦਾ ਖਿਆਲ ਰਹਿੰਦਾ, ਦੁਨੀਆ ਦੇ ਵਰਤਾਰਿਆਂ ਦਾ ਖਿਆਲ ਰਹਿੰਦਾ, ਮਾਇਕ ਫੁਰਨਿਆਂ ਦਾ ਖਿਆਲ ਰਹਿੰਦਾ, ਤੇ ਜਿਹਦਾ ਮਨ ਉਹਦੇ ਤਨ ਦੇ ਅੰਦਰ ਟਿਕਿਆ ਹੈ, ਉਹਨੂੰ ਆਪੇ ਦਾ ਗਿਆਨ ਹੋ ਜਾਂਦਾ। ਤੇ ਇਹ ਸ਼ੁਰੂਆਤ ਹੈ। ਜਦੋਂ ਤੁਹਾਨੂੰ ਆਪੇ ਦਾ ਗਿਆਨ ਹੋਊਗਾ, ਤੁਹਾਨੂੰ ਤੁਹਾਡੀਆਂ ਕਮੀਆਂ ਤੇ ਤੁਹਾਡੇ ਗੁਣ ਸਮਝ ਦੇ ਵਿੱਚ ਆਉਣਗੇ, ਉਦੋਂ ਹੀ ਤੁਸੀਂ ਕਮੀਆਂ ਨੂੰ ਦੂਰ ਕਰ ਪਾਓਗੇ ਤੇ ਗੁਣਾਂ ਨੂੰ ਵਧਾ ਪਾਓਗੇ। ਸੋ ਜਿਹਦਾ ਮਨ ਤਨ ਦੇ ਅੰਦਰ ਟਿਕ ਗਿਆ, ਉਸ ਮਨ ਦੇ ਵਿੱਚ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ। ਉਹ ਸੇਵਕ ਫਿਰ ਸਦਾ ਥਿਰ ਪ੍ਰਭੂ ਨੂੰ ਸਿਮਰ ਕੇ ਉਸ ਪਰਮਾਤਮਾ ਦੇ ਵਿੱਚ ਮਿਲ ਕੇ ਉਹਦੀ ਯਾਦ ਦੇ ਵਿੱਚ ਲੀਨ ਰਹਿੰਦਾ ਹੈ। ਪਰ ਪਹਿਲਾਂ ਉਸ ਅਵਸਥਾ ਨੂੰ ਹਾਸਲ ਕਰਨ ਦੇ ਲਈ ਗੁਰੂ ਦੀ ਲੋੜ ਪੈਂਦੀ ਹੈ। ਜਦੋਂ ਅਸੀਂ ਗੁਰੂ ਦੇ ਲੜ ਲੱਗਦੇ ਹਾਂ, ਸਾਨੂੰ ਗੁਰੂ ਮਿਲਦਾ, ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਆਪਣੀ ਸੋਚ ਨੂੰ ਮਿਲਾਉਂਦੇ ਹਾਂ, ਫੇਰ ਹੀ ਅਸੀਂ ਆਪਣੇ ਮਨ ਨੂੰ ਤਨ ਦੇ ਅੰਦਰ ਟਿਕਾ ਸਕਣ ਦੀ ਜੁਗਤ ਸਿੱਖਦੇ ਹਾਂ। ਆਪ ਦਿਖਾਵੈ ਆਪੇ ਦੇਖੈ, ਹਠ ਨਾ ਪਤੀਜੈ ਨਾ ਬਹੁ ਭੇਖੈ। ਘੜ ਭਾਂਡੇ ਜਿਨ ਅੰਮ੍ਰਿਤ ਪਾਇਆ, ਪ੍ਰੇਮ ਭਗਤ ਪ੍ਰਭ ਮਨ ਪਤਿਆਇਆ। ਪਰਮਾਤਮਾ ਆਪਣਾ ਦਰਸ਼ਨ ਗੁਰੂ ਦੇ ਰਾਹੀਂ ਆਪ ਹੀ ਕਰਵਾਉਂਦਾ ਹੈ, ਆਪ ਹੀ ਸਭ ਜੀਵਾਂ ਦੇ ਦਿਲ ਦੀ ਜਾਣਦਾ ਹੈ। ਇਸ ਵਾਸਤੇ ਹਠ ਦੇ ਰਾਹੀਂ ਕੀਤੇ ਕਰਮਾਂ ਉੱਤੇ ਉਹ ਪਰਮਾਤਮਾ ਨਹੀਂ ਪਤੀਜਦਾ, ਨਾ ਹੀ ਬਹੁਤੇ ਧਾਰਮਿਕ ਭੇਖਾਂ ਤੇ ਪ੍ਰਸੰਨ ਹੁੰਦਾ। ਇੱਕ ਬੜਾ ਵੱਡਾ ਭੁਲੇਖਾ ਜਿਹਾ ਹੈ ਕਿ ਕੋਈ ਪਰਮਾਤਮਾ ਨਾਮ ਦੀ ਸ਼ਖਸੀਅਤ ਦੂਰ ਕਿਤੇ ਅਸਮਾਨ ਦੇ ਵਿੱਚ ਬੈਠੀ ਹੈ ਤੇ ਇੱਥੇ ਮਨੁੱਖ ਧਾਰਮਿਕ ਕਾਰਜ ਕਰਦਾ ਹੈ ਤੇ ਉਹਨੂੰ ਵੇਖ ਕੇ ਉਹ ਪਰਮਾਤਮਾ ਪ੍ਰਸੰਨ ਹੋ ਜਾਂਦਾ ਹੈ। ਇਹ ਭੁਲੇਖਾ ਹੈ। ਦਰਅਸਲ ਪਰਮਾਤਮਾ ਤੁਹਾਡੇ ਅੰਦਰ ਹੀ ਹੈ। ਜਦੋਂ ਉਹ ਤੁਹਾਡੇ ਤੋਂ ਪ੍ਰਸੰਨ ਹੈ, ਉਦੋਂ ਤੁਹਾਡੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਚਿੰਤਾ ਫਿਕਰ ਨਹੀਂ ਰਹਿ ਜਾਂਦਾ। ਆਨੰਦ ਦੀ ਅਵਸਥਾ ਤੁਹਾਡੇ ਅੰਦਰ ਬਣੀ ਰਹਿੰਦੀ ਹੈ। ਸੋ ਜੇ ਤਾਂ ਇਹਨਾਂ ਧਾਰਮਿਕ ਕਾਰਜਾਂ ਕਰਮਕਾਂਡਾਂ ਦੇ ਵਿੱਚ ਹਿੱਸਾ ਲੈ ਕੇ ਤੁਸੀਂ ਇਸ ਅਵਸਥਾ ਨੂੰ ਹਾਸਲ ਕਰ ਪਾ ਰਹੇ ਹੋ, ਹਰ ਪ੍ਰਕਾਰ ਦੀ ਚਿੰਤਾ ਤੇ ਡਰ ਤੋਂ ਮੁਕਤ ਹੋ ਪਾ ਰਹੇ ਹੋ ਤੇ ਆਨੰਦ ਦਾ ਅਹਿਸਾਸ ਕਰ ਪਾ ਰਹੇ ਹੋ, ਤਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਪਰਮਾਤਮਾ ਤੁਹਾਡੇ ਤੋਂ ਪ੍ਰਸੰਨ ਹੈ ਇਹਨਾਂ ਧਾਰਮਿਕ ਕਾਰਜਾਂ ਦੇ ਕਰਕੇ। ਪਰ ਜੇਕਰ ਇਹ ਕਰਮਕਾਂਡ ਤੇ ਧਾਰਮਿਕ ਕਾਰਜ, ਧਾਰਮਿਕ ਭੇਖ ਅਪਣਾਉਣ ਤੋਂ ਬਾਅਦ ਵੀ ਤੁਹਾਡੇ ਅੰਦਰ ਚਿੰਤਾ, ਫਿਕਰ, ਡਰ ਬਣੇ ਹੋਏ ਹੈ, ਆਨੰਦ ਦਾ ਨੇੜੇ ਤੇੜੇ ਕੋਈ ਨਾਮੋ ਨਿਸ਼ਾਨ ਨਹੀਂ ਹੈ, ਤਾਂ ਫਿਰ ਪਰਮਾਤਮਾ ਤੁਹਾਡੇ ਤੋਂ ਪ੍ਰਸੰਨ ਨਹੀਂ ਹੈ। ਇਹ ਹਠ ਦੇ ਨਾਲ ਕੀਤੇ ਹੋਏ, ਜ਼ਿੱਦ ਨਾਲ ਕੀਤੇ ਹੋਏ ਧਾਰਮਿਕ ਕਾਰਜ ਕਿਸੇ ਵੀ ਕੰਮ ਨਹੀਂ ਆ ਰਹੇ। ਜਿਸ ਪਰਮਾਤਮਾ ਨੇ ਸਾਰੇ ਸਰੀਰ ਸਾਜੇ ਨੇ, ਘੜ ਭਾਂਡੇ ਜਿਨ ਅੰਮ੍ਰਿਤ ਪਾਇਆ, ਪ੍ਰੇਮ ਭਗਤ ਪ੍ਰਭ ਮਨ ਪਤਿਆਇਆ। ਭਾਂਡੇ ਜਿਸ ਪਰਮਾਤਮਾ ਨੇ ਘੜੇ ਨੇ, ਇਹ ਸਰੀਰ ਜਿਸ ਪਰਮਾਤਮਾ ਨੇ ਸਾਜੇ ਨੇ, ਇਹਨਾਂ ਦੇ ਹਿਰਦਿਆਂ ਵਿੱਚ ਨਾਮ ਅੰਮ੍ਰਿਤ ਵੀ ਉਹ ਪਰਮਾਤਮਾ ਹੀ ਪਾਉਂਦਾ ਹੈ। ਤੇ ਜਿਨ੍ਹਾਂ ਹਿਰਦਿਆਂ 'ਚ ਨਾਮ ਅੰਮ੍ਰਿਤ ਪਾਇਆ, ਉਹਨਾਂ ਨੂੰ ਪ੍ਰੇਮਾ ਭਗਤੀ ਦੇ ਵਿੱਚ ਵੀ ਪਰਮਾਤਮਾ ਨੇ ਆਪ ਹੀ ਜੋੜਿਆ ਹੈ। ਪੜ ਪੜ ਭੂਲੈ ਚੋਟਾਂ ਖਾਹੇ, ਬਹੁਤ ਸਿਆਣਪ ਆਵੈ ਜਾਹੇ। ਨਾਮ ਜਪੈ ਭਉ ਭੋਜਨ ਖਾਏ, ਗੁਰਮੁਖ ਸੇਵਕ ਰਹੇ ਸਮਾਏ।
ਜਿਹੜੇ ਮਨੁੱਖ ਵਿੱਦਿਆ ਪੜ੍ਹ ਪੜ੍ਹ ਕੇ ਵਿੱਦਿਆ ਦੇ ਮਾਨ ਵਿੱਚ ਸਿਮਰਨ ਤੋਂ ਖੁੰਝ ਜਾਂਦੇ ਹੈ, ਉਹ ਆਤਮਿਕ ਮੌਤ ਦੀਆਂ ਚੋਟਾਂ ਸਹਿੰਦੇ ਹੈ। ਵਿੱਦਿਆ ਦੀ ਬਹੁਤੀ ਚਤੁਰਾਈ ਦੇ ਕਾਰਨ ਜਨਮ ਮਰਨ ਦੇ ਗੇੜ 'ਚ ਪੈਂਦੇ ਹੈ। ਜਿਹੜਾ ਮਨੁੱਖ ਪ੍ਰਭੂ ਦਾ ਨਾਮ ਜਪਦਾ ਹੈ, ਪ੍ਰਭੂ ਦੇ ਡਰ ਅਦਬ ਨੂੰ ਆਪਣੇ ਆਤਮਾ ਦੀ ਖੁਰਾਕ ਬਣਾਉਂਦਾ ਹੈ, ਉਹ ਸੇਵਕ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦੇ ਵਿੱਚ ਲੀਨ ਰਹਿੰਦਾ ਹੈ। ਦੇਖੋ, ਦੁਨੀਆ ਦਾ ਹੁਣ ਬਣ ਚੁੱਕਿਆ ਦਸਤੂਰ ਕਿ ਵੱਧ ਤੋਂ ਵੱਧ ਪੜ੍ਹਾਈ ਕਰੋ, ਚੰਗੀਆਂ ਨੌਕਰੀਆਂ ਲੱਭੋ, ਚੰਗੇ ਕਾਰੋਬਾਰ ਕਰੋ, ਕਿ ਚੰਗੀ ਨੌਕਰੀ ਹਾਸਲ ਕਰਨੀ ਹੈ ਤੇ ਚੰਗੀ ਪੜ੍ਹਾਈ ਕਰਨੀ ਪੈਣੀ ਹੈ। ਇਸ ਦਸਤੂਰ ਦੇ ਵਿੱਚੋਂ ਬਾਹਰ ਨਿਕਲਣਾ ਕਿਸੇ ਇੱਕ ਇਨਸਾਨ ਦੇ ਲਈ ਸੌਖਾ ਨਹੀਂ ਹੈ। ਜੇ ਕਿਸੇ ਨੂੰ ਥੋੜ੍ਹਾ ਗਿਆਨ ਆ ਵੀ ਜਾਵੇ, ਕਹਿ ਲਓ ਕਿ ਥੋੜ੍ਹੀ ਅਕਲ ਆ ਵੀ ਜਾਵੇ, ਉਹ ਇਸ ਮਾਇਆ ਜਾਲ ਦੇ ਵਿੱਚੋਂ ਬਾਹਰ ਨਿਕਲਣਾ ਚਾਹੇ ਤਾਂ ਉਹਦੇ ਪਰਿਵਾਰ ਵਾਲੇ ਨਹੀਂ ਨਿਕਲਣ ਦਿੰਦੇ। ਪਰ ਜਿਹੜੀ ਸੱਚੀ ਗੱਲ ਹੈ ਉਹ ਇਹ ਹੈ ਕਿ ਇਸ ਸਾਰੇ ਵਰਤਾਰੇ ਦੇ ਵਿੱਚ ਜਿਹੜੇ ਵੀ ਵੜੇ ਨੇ, ਖੁਸ਼ ਕੋਈ ਵੀ ਨਹੀਂ, ਆਨੰਦਿਤ ਕੋਈ ਵੀ ਨਹੀਂ। ਨਾ ਤਾਂ ਤੁਸੀਂ ਉਦੋਂ ਆਨੰਦਿਤ ਹੋ ਜਦੋਂ ਤੁਸੀਂ ਵਿੱਦਿਆ ਹਾਸਲ ਕਰ ਰਹੇ ਹੋ, ਤੇ ਨਾ ਹੀ ਉਸ ਵਿੱਦਿਆ ਦੇ ਆਧਾਰ ਤੇ ਜਿਹੜੀਆਂ ਵੀ ਤੁਸੀਂ ਨੌਕਰੀਆਂ ਲਈਆਂ ਨੇ ਉਹ ਕਰਦੇ ਹੋਏ ਤੁਸੀਂ ਆਨੰਦਿਤ ਹੋ। ਮਨ ਮਾਰ ਕੇ ਹੀ ਬੱਚੇ ਪੜ੍ਹਾਈਆਂ ਕਰਦੇ ਆ, ਫਿਰ ਮਨ ਮਾਰ ਕੇ ਹੀ ਕੰਮ ਕਰਦੇ ਆ। ਸੁਣਨ ਨੂੰ ਇੰਝ ਲੱਗਦਾ ਕਿ ਅਸੀਂ ਜਾਂ ਗੁਰਬਾਣੀ ਲੋਕਾਂ ਨੂੰ ਆਲਸੀ ਬਣਾਉਣਾ ਚਾਹੁੰਦੀ ਹੈ, ਪਰ ਗੁਰਬਾਣੀ ਤੁਹਾਨੂੰ ਸੱਚ ਦੱਸਦੀ ਪਈ ਹੈ। ਕੋਈ ਬੰਦਾ ਦਿਲ ਤੇ ਹੱਥ ਰੱਖ ਕੇ ਆਖੇ ਕਿ ਇਹ ਕਾਰਪੋਰੇਟ ਦੁਨੀਆ ਜਿਹੜੀ ਬਣ ਗਈ ਹੈ, ਇਹਦੇ 'ਚ ਉਹ ਪੂਰੀ ਤਰ੍ਹਾਂ ਦੇ ਨਾਲ ਆਨੰਦਿਤ ਹੈ। ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਪੜ੍ਹਾਈ ਦੀ, ਉਹ ਤੁਹਾਡੇ ਮਨ ਦੇ ਵਿੱਚ ਇਹ ਗੱਲ ਪੱਕੀ ਕਰ ਦਿੰਦੀ ਹੈ ਕਿ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਨੂੰ ਫਲ ਮਿਲੂਗਾ। ਇੱਕ ਮੈਂ ਦਾ ਜਿਹੜਾ ਫਲਸਫਾ ਤੁਹਾਡੇ ਅੰਦਰ ਵਸਾ ਦਿੰਦੀ ਹੈ ਕਿ ਮੈਂ ਆਹ ਕਰੂੰਗਾ ਤੇ ਮੈਨੂੰ ਆਹ ਮਿਲ ਜੂਗਾ। ਪਰ ਦੁਨੀਆ ਦੇ ਵਿੱਚ ਅਜਿਹਾ ਹੁੰਦਾ ਵੀ ਹੈ ਤੇ ਬਥੇਰੇ ਵਾਰੀ ਅਜਿਹਾ ਨਹੀਂ ਵੀ ਹੁੰਦਾ। ਜੋ ਤੁਹਾਡਾ ਕਰਨਾ ਬਣਦਾ ਤੁਸੀਂ ਉਹ ਕਰ ਵੀ ਦਿੰਦੇ ਹੋ, ਪਰ ਉਹਦੇ ਬੇਸ 'ਤੇ ਜਿਹੜਾ ਮਿਲਣਾ ਹੁੰਦਾ ਉਹ ਤੁਹਾਨੂੰ ਫਿਰ ਵੀ ਨਹੀਂ ਮਿਲਦਾ। ਪਰ ਹੁਣ ਇੱਥੇ ਜਿਹੜੀ ਪੜ੍ਹਾਈ ਹੈ ਉਹ ਇਹ ਨਹੀਂ ਸਿਖਾਉਂਦੀ ਕਿ ਹੁਣ ਇੱਦਾਂ ਦੀ ਜਿਹੜੀ ਸਥਿਤੀ ਪੈਦਾ ਹੋ ਗਈ ਉਹਦੇ ਨਾਲ ਕਿਵੇਂ ਡੀਲ ਕੀਤਾ ਜਾਵੇ, ਉਹਨੂੰ ਕਿਵੇਂ ਨਜਿੱਠਿਆ ਜਾਵੇ, ਉੱਥੇ ਆਪਣੇ ਆਪ ਨੂੰ ਦੁਖੀ ਹੋਣ ਤੋਂ ਕਿਵੇਂ ਬਚਾਇਆ ਜਾਵੇ। ਇਹ ਸਾਨੂੰ ਗੁਰਬਾਣੀ ਸਿਖਾਉਂਦੀ ਹੈ ਜਦੋਂ ਅਸੀਂ ਪਰਮਾਤਮਾ ਦੀ ਰਜ਼ਾ ਬਾਰੇ ਸਮਝ ਲੈਂਦੇ ਹਾਂ ਗੁਰਬਾਣੀ ਤੋਂ। ਸੋ ਜਿਹੜੀ ਪੜ੍ਹਾਈ ਹੈ ਉਹ ਤੁਹਾਨੂੰ ਖੁਦ ਨੂੰ ਸੈਂਟਰ 'ਚ ਰੱਖਦੀ ਹੈ ਕਿ ਜੋ ਕਰਨਾ ਤੂੰ ਹੀ ਕਰਨਾ, ਤੂੰ ਹੀ ਪੜ੍ਹਨਾ, ਤੂੰ ਹੀ ਮਿਹਨਤ ਕਰਨੀ ਹੈ, ਤੂੰ ਹੀ ਨੌਕਰੀ ਹਾਸਲ ਕਰਨੀ ਹੈ, ਤੂੰ ਹੀ ਪੈਸਾ ਕਮਾਉਣਾ, ਆਪਦਾ ਢਿੱਡ ਭਰਨਾ, ਪਰਿਵਾਰ ਦਾ ਪਾਲਣ ਪੋਸ਼ਣ ਕਰਨਾ। ਜੋ ਗੁਰਬਾਣੀ ਹੈ ਉਹ ਪਰਮਾਤਮਾ ਨੂੰ ਸੈਂਟਰ 'ਚ ਰੱਖਦੀ ਹੈ ਕਿ ਜੋ ਕਰਨਾ ਉਸ ਪਰਮਾਤਮਾ ਨੇ ਹੀ ਕਰਨਾ।
ਜੇ ਅਸੀਂ ਇਹਨੂੰ ਇੱਥੇ ਹੀ ਛੱਡ ਦਈਏ ਤਾਂ ਇਹ ਬੜੀ ਸ਼ੈਲੋ ਰਹਿ ਜਾਂਦੀ ਹੈ ਗੱਲ, ਡੂੰਘਾਈ 'ਚ ਨਹੀਂ ਜਾਂਦੀ। ਤੇ ਬਥੇਰੇ ਲੋਕ ਇਹ ਸਮਝ ਲੈਂਦੇ ਆ ਕਿ ਠੀਕ ਹੈ, ਮੈਂ ਨਾ ਤਾਂ ਮੈਂ ਪੜ੍ਹਾਂ ਨਾ ਮੈਂ ਕੋਈ ਕੰਮ ਕਰਾਂ, ਪਰਮਾਤਮਾ ਆਪੇ ਮੇਰਾ ਢਿੱਡ ਭਰੂਗਾ। ਪਰ ਜੇ ਡੂੰਘਾਈ ਤੋਂ ਇਸ ਗੱਲ ਨੂੰ ਸਮਝਾਂਗੇ ਤਾਂ ਇਹ ਸਮਝ ਦੇ ਵਿੱਚ ਪੈ ਜੂਗੀ ਕਿ ਜੇ ਕੋਈ ਬੰਦਾ ਪੜ੍ਹਾਈ ਵਾਲੇ ਪਾਸੇ ਵੀ ਲੱਗਿਆ, ਉਹ ਵੀ ਉਹਦੀ ਰਜ਼ਾ ਨਾਲ ਹੀ ਲੱਗਿਆ ਹੈ। ਜਿੰਨਾ ਕੁ ਪੜ੍ਹ ਰਿਹਾ ਉਹਦੀ ਰਜ਼ਾ ਨਾਲ ਹੀ ਪੜ੍ਹ ਰਿਹਾ। ਜਿੰਨੀ ਕੁ ਹਿੰਮਤ, ਜਿੰਨੀ ਕੁ ਦਿਮਾਗੀ ਤਾਕਤ ਉਸ ਪਰਮਾਤਮਾ ਨੇ ਦਿੱਤੀ ਹੈ, ਓਨਾ ਕੁ ਪੜ੍ਹੀ ਜਾ ਰਿਹਾ। ਇਹ ਪੜ੍ਹਾਈ ਦੇ ਆਧਾਰ 'ਤੇ ਇਹਨੂੰ ਕੁਝ ਮਿਲਣਾ ਕਿ ਨਹੀਂ ਮਿਲਣਾ, ਪਰਮਾਤਮਾ ਨੇ ਨਿਰਧਾਰਤ ਕਰਨਾ ਹੈ। ਸੋ ਇਹ ਨਹੀਂ ਕਿ ਤੁਸੀਂ ਕਾਰਪੋਰੇਟ ਦੁਨੀਆ ਦੇ ਵਿੱਚ ਰਹਿ ਨਹੀਂ ਸਕਦੇ ਤੇ ਖੁਸ਼ ਨਹੀਂ ਰਹਿ ਸਕਦੇ। ਗੁਰਬਾਣੀ ਸਾਨੂੰ ਗ੍ਰਹਿਸਤੀ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਉਸ ਪਰਮਾਤਮਾ ਦੇ ਨਾਲ ਜੁੜਨਾ ਸਿਖਾਉਂਦੀ ਹੈ। ਪਰਮਾਤਮਾ ਦੀ ਰਜ਼ਾ ਦੇ ਕਨਸੈਪਟ ਨੂੰ ਜਦੋਂ ਤੁਸੀਂ ਸਮਝ ਲਿਆ, ਜ਼ਿੰਦਗੀ ਦੇ ਵਿੱਚ ਕੁਝ ਵੀ ਕਰਦੇ ਹੋਵੋ ਤੁਸੀਂ ਆਨੰਦਿਤ ਰਹੋਗੇ। ਇਹਨੂੰ ਸਮਝ ਲਓ ਬਸ ਕਿ ਜੋ ਹੁੰਦਾ ਉਹਦੀ ਰਜ਼ਾ ਅਧੀਨ ਹੁੰਦਾ, ਉਹਦੇ ਹੁਕਮ ਅਨੁਸਾਰ ਹੁੰਦਾ। ਸੋ ਜਿਹੜੇ ਮਨੁੱਖ ਵਿੱਦਿਆ ਪੜ੍ਹ ਕੇ ਵਿੱਦਿਆ ਦਾ ਇਮਾਨ 'ਚ ਪੈ ਜਾਂਦੇ ਆ, ਉਹ ਸਿਮਰਨ ਤੋਂ ਖੁੰਝ ਜਾਂਦੇ ਆ, ਆਤਮਿਕ ਮੌਤ ਦੀਆਂ ਫਿਰ ਉਹ ਚੋਟਾਂ ਖਾਂਦੇ ਆ, ਵਿੱਦਿਆ ਦੀ ਚਤੁਰਾਈ ਦੇ ਕਾਰਨ ਜਨਮ ਮਰਨ ਦੇ ਗੇੜ 'ਚ ਪੈ ਜਾਂਦੇ ਆ। ਤੇ ਜਿਹੜਾ ਮਨੁੱਖ ਪ੍ਰਭੂ ਦਾ ਨਾਮ ਜਪਦਾ ਹੈ, ਪ੍ਰਭੂ ਦੇ ਡਰ ਅਦਬ ਨੂੰ ਆਪਣੇ ਆਤਮਾ ਦੀ ਖੁਰਾਕ ਬਣਾਉਂਦਾ ਹੈ, ਉਹ ਸੇਵਕ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦੇ ਵਿੱਚ ਲੀਨ ਰਹਿੰਦੇ ਹੈ। ਪੂਜ ਸਿਲਾ ਤੀਰਥ ਮਨ ਵਾਸਾ, ਭਰਮਤ ਡੋਲਤ ਭਏ ਉਦਾਸਾ। ਮਨ ਮੈਲੈ ਸੂਚਾ ਕਿਉ ਹੋਏ, ਸਾਚ ਮਿਲੈ ਪਾਵੈ ਪਤ ਸੋਏ। ਜਿਹੜਾ ਮਨੁੱਖ ਪੱਥਰ ਦੀਆਂ ਮੂਰਤੀਆਂ ਪੂਜਦਾ ਰਿਹਾ, ਤੀਰਥਾਂ ਦੇ ਇਸ਼ਨਾਨ ਕਰਦਾ ਰਿਹਾ, ਜੰਗਲਾਂ ਦੇ ਵਿੱਚ ਨਿਵਾਸ ਰੱਖਦਾ ਰਿਹਾ, ਤਿਆਗੀ ਬਣ ਕੇ ਥਾਂ ਥਾਂ ਭਟਕਦਾ ਡੋਲਦਾ ਫਿਰਿਆ ਤੇ ਇਹਨਾਂ ਨੂੰ ਧਾਰਮਿਕ ਕਾਰਜ ਸਮਝਦਾ ਰਿਹਾ, ਉਹਦਾ ਮਨ ਮੈਲਾ ਹੀ ਰਿਹਾ, ਤਾਂ ਫਿਰ ਉਹ ਪਵਿੱਤਰ ਕਿਵੇਂ ਹੋ ਸਕਦਾ ਹੈ? ਜਿਹੜਾ ਮਨੁੱਖ ਸਦਾ ਥਿਰ ਪ੍ਰਭੂ ਦੇ ਵਿੱਚ ਸਿਮਰਨ ਦੇ ਰਾਹੀਂ ਲੀਨ ਹੁੰਦਾ, ਉਹੀ ਪਵਿੱਤਰ ਹੁੰਦਾ, ਉਹ ਲੋਕ ਪਰਲੋਕ ਦੇ ਵਿੱਚ ਇੱਜ਼ਤ ਪਾਉਂਦਾ ਹੈ। ਆਚਾਰਾ ਵਿਚਾਰ ਸਰੀਰ, ਆਦ ਜੁਗਾਦ ਸਹਿਜ ਮਨ ਧੀਰ। ਪਲ ਪੰਕਜ ਮਹਿ ਕੋਟ ਉਧਾਰੇ, ਕਰ ਕਿਰਪਾ ਗੁਰ ਮੇਲ ਪਿਆਰੇ। ਇੱਕ ਅਰਦਾਸ ਬੇਨਤੀ ਗੁਰੂ ਸਾਹਿਬ ਉਸ ਪਰਮਾਤਮਾ ਦੇ ਅੱਗੇ ਕਰਦੇ ਨੇ, ਕਹਿੰਦੇ ਮਿਹਰ ਕਰਕੇ ਮੈਨੂੰ ਉਹ ਗੁਰੂ ਮਿਲਾ ਜਿਹੜਾ ਅੱਖ ਝਮਕਣ ਦੇ ਸਮੇਂ 'ਚ ਕਰੋੜਾਂ ਬੰਦਿਆਂ ਨੂੰ ਵਿਕਾਰਾਂ ਤੋਂ ਬਚਾ ਲੈਂਦਾ। ਗੁਰੂ ਦੀਆਂ ਸਿੱਖਿਆਵਾਂ ਹੀ ਐਸੀਆਂ ਨੇ।
ਹੌਲੀ ਹੌਲੀ ਕਰਕੇ ਸਾਨੂੰ ਅਸਲ ਜ਼ਿੰਦਗੀ ਦੀ ਸਮਝ ਗੁਰੂ ਬਖਸ਼ਦਾ ਤੇ ਵਿਕਾਰਾਂ ਤੋਂ ਅਸੀਂ ਬਚ ਜਾਂਦੇ ਹਾਂ। ਕਿ ਐਸਾ ਗੁਰੂ ਮਿਲਾ ਜਿਸ ਦਾ ਮਨ ਸਦਾ ਹੀ ਅਡੋਲ ਅਵਸਥਾ ਦੇ ਵਿੱਚ ਟਿਕਿਆ ਰਹਿੰਦਾ, ਜਿਹੜਾ ਗੰਭੀਰ ਰਹਿੰਦਾ, ਜਿਹਦੇ ਅੰਦਰ ਉੱਚਾ ਆਚਰਣ ਵੀ ਹੈ ਤੇ ਉੱਚੀ ਆਤਮਿਕ ਸੂਝ ਵੀ ਹੈ। ਕਿਸ ਆਗੈ ਪ੍ਰਭ ਤੁਧ ਸਾਲਾਹੀ, ਤੁਧ ਬਿਨ ਦੂਜਾ ਮੈਂ ਕੋ ਨਾਹੀ। ਜਿਉ ਤੁਧ ਭਾਵੈ ਤਿਉ ਰਾਖ ਰਜਾਏ, ਨਾਨਕ ਸਹਿਜ ਭਾਏ ਗੁਣ ਗਾਏ। ਹੇ ਨਾਨਕ, ਪ੍ਰਭੂ ਦਰ ਤੇ ਇਉਂ ਅਰਦਾਸ ਕਰ ਕਿ ਹੇ ਪ੍ਰਭੂ, ਮੈਂ ਕਿਸ ਬੰਦੇ ਅੱਗੇ ਤੇਰੀ ਸਿਫਤ ਸਲਾਹ ਕਰਾਂ, ਮੈਨੂੰ ਤਾਂ ਤੈਥੋਂ ਬਿਨਾਂ ਹੋਰ ਕੋਈ ਕਿਤੇ ਦਿਸਦਾ ਹੀ ਨਹੀਂ। ਜਿਵੇਂ ਤੇਰੀ ਮਿਹਰ ਹੋਵੇ ਮੈਨੂੰ ਆਪਣੀ ਰਜ਼ਾ ਦੇ ਵਿੱਚ ਰੱਖ, ਤਾਂ ਕਿ ਤੇਰਾ ਦਾਸ ਅਡੋਲ ਆਤਮਿਕ ਅਵਸਥਾ ਦੇ ਵਿੱਚ ਟਿਕ ਕੇ ਤੇਰੇ ਪ੍ਰੇਮ ਵਿੱਚ ਟਿਕ ਕੇ ਤੇਰੇ ਗੁਣ ਗਾਵੇ।
ਧਨਾਸਰੀ ਮਹਿਲਾ ਪੰਜਵਾਂ ਘਰ ਛੇਵਾਂ ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਜੋ ਜੂਨੀ ਆਇਓ ਤਹ ਤਹ ਉਰਝਾਇਓ, ਮਾਨਸ ਜਨਮ ਸੰਜੋਗ ਪਾਇਆ। ਤਾ ਕੀ ਹੈ ਓਟ ਸਾਧ ਰਾਖੋ ਦੇ ਕਰ ਹਾਥ, ਕਰ ਕਿਰਪਾ ਮੇਲੋ ਹਰਿ ਰਾਇਆ। ਹੇ ਗੁਰੂ, ਜਿਹੜਾ ਜਿਹੜਾ ਜੀਵ ਜਿਸ ਕਿਸੇ ਜੂਨ ਦੇ ਵਿੱਚ ਵੀ ਇਸ ਜਗਤ ਦੇ ਵਿੱਚ ਆਇਆ ਹੈ, ਉਹ ਆਪੋ ਆਪਣੀ ਜੂਨ ਦੇ ਵਿੱਚ ਹੀ ਮਾਇਆ ਦੇ ਮੋਹ 'ਚ ਫਸ ਰਿਹਾ ਹੈ। ਮਨੁੱਖਾ ਜਨਮ ਕਿਸੇ ਨੇ ਕਿਸਮਤ ਨਾਲ ਪ੍ਰਾਪਤ ਕੀਤਾ। ਹੇ ਗੁਰੂ, ਮੈਂ ਤਾਂ ਤੇਰਾ ਆਸਰਾ ਤੱਕਿਆ ਹੈ। ਤਾ ਕੀ ਹੈ ਓਟ ਸਾਧ ਰਾਖੋ ਦੇ ਕਰ ਹਾਥ, ਆਪਣੇ ਹੱਥ ਦੇ ਕੇ ਮੈਨੂੰ ਮਾਇਆ ਦੇ ਮੋਹ ਤੋਂ ਬਚਾ ਲੈ, ਮਿਹਰ ਕਰ ਕਿ ਮੈਨੂੰ ਪ੍ਰਭੂ ਪਾਤਸ਼ਾਹ ਮਿਲਾ ਦੇ। ਅਨੇਕ ਜਨਮ ਭਰਮ ਥਿਤ ਨਹੀਂ ਪਾਈ, ਕਰੋ ਸੇਵਾ ਗੁਰ ਲਾਗੋ ਚਰਨ। ਗੋਬਿੰਦ ਜੀ ਕਾ ਮਾਰਗ ਦੇਹੁ ਜੀ ਬਤਾਈ। ਰਹਾਉ। ਹੇ ਸਤਿਗੁਰੂ, ਅਨੇਕਾਂ ਜੂਨਾਂ ਦੇ ਵਿੱਚ ਭਟਕ ਭਟਕ ਕੇ ਜੂਨਾਂ ਤੋਂ ਬਚਣ ਦਾ ਕੋਈ ਟਿਕਾ ਨਹੀਂ ਲੱਭਾ ਕਿ ਜੂਨਾਂ ਦੇ ਵਿੱਚ ਸਾਰੀ ਉਮਰ ਭਟਕਦੇ ਫਿਰੀਏ ਤੇ ਇਹਨਾਂ ਤੋਂ ਬਚਣ ਦਾ ਉਪਾਅ ਸਾਨੂੰ ਫੇਰ ਵੀ ਨਹੀਂ ਲੱਭਦਾ। ਹੁਣ ਇੱਥੇ ਜਿਹੜੀਆਂ ਜੂਨਾਂ ਦੀ ਗੱਲ ਹੋ ਰਹੀ ਹੈ, ਉਹ ਇਹ ਹੈ ਕਿ ਪੂਰੇ ਜੀਵਨ ਦੇ ਵਿੱਚ ਮਨੁੱਖ ਬੜੇ ਤਰੀਕਿਆਂ ਦੇ ਨਾਲ ਵਰਤਾਵ ਕਰਦਾ ਹੈ। ਕਦੇ ਉਹਦਾ ਕਿਸ ਤਰ੍ਹਾਂ ਦਾ ਵਿਵਹਾਰ ਹੁੰਦਾ, ਕਦੇ ਗੁੱਸੇ ਵਾਲਾ ਹੁੰਦਾ, ਕਦੇ ਪਿਆਰ ਵਾਲਾ ਹੁੰਦਾ, ਕਦੇ ਹਾਸੇ ਮਜ਼ਾਕ ਵਾਲਾ ਹੁੰਦਾ ਹੈ। ਇਹਨਾਂ ਸਾਰਿਆਂ ਦੇ ਵਿੱਚ ਵਿਚਰਦਿਆਂ ਹੋਇਆਂ ਇਹਨਾਂ ਤੋਂ ਬਚਣ ਦਾ ਤੇ ਸਹਿਜ ਅਵਸਥਾ ਵਿੱਚ ਟਿਕ ਜਾਣ ਦਾ ਉਹਨੂੰ ਟਿਕਾਣਾ ਨਹੀਂ ਲੱਭਦਾ, ਤਰੀਕਾ ਨਹੀਂ ਲੱਭਦਾ। ਸਾਰੀ ਉਮਰ ਵੀ ਇਹਨਾਂ ਵਿਵਹਾਰਾਂ ਨੂੰ ਕਰਦਾ ਰਵੇ, ਇਹਨਾਂ ਤੋਂ ਬਚ ਕੇ ਸਹਿਜ ਦੇ ਵਿੱਚ ਕਿਵੇਂ ਟਿਕਣਾ ਇਹ ਫੇਰ ਵੀ ਨਹੀਂ ਪਤਾ ਲੱਗਦਾ। ਇਹ ਗੱਲ ਗੁਰੂ ਸਾਹਿਬ ਇੱਥੇ ਕਰਦੇ ਪਏ ਨੇ ਕਿ ਅਨੇਕਾਂ ਜੂਨਾਂ 'ਚ ਭਟਕ ਕੇ ਇਹਨਾਂ ਜੂਨਾਂ ਤੋਂ ਬਚਣ ਦਾ ਟਿਕਾ ਨਹੀਂ ਲੱਭਾ। ਅਨੇਕ ਜਨਮ ਭਰਮ ਥਿਤ ਨਹੀਂ ਪਾਈ। ਕਹਿੰਦੇ ਹੁਣ ਮੈਂ ਤੇਰੇ ਚਰਨੀ ਆ ਪਿਆ ਹਾਂ, ਮੈਂ ਤੇਰੀ ਹੀ ਸੇਵਾ ਕਰਦਾ ਹਾਂ, ਮੈਨੂੰ ਪ੍ਰਮਾਤਮਾ ਦੇ ਮਿਲਾਪ ਦਾ ਰਸਤਾ ਦੱਸ ਦੇ।
ਅਨਿਕ ਉਪਾਵ ਕਰੋ ਮਾਇਆ ਕੋ ਬਚਿਤ ਧਰੋ, ਮੇਰੀ ਮੇਰੀ ਕਰਤ ਸਦ ਹੀ ਵਿਹਾਵੈ। ਕੋਈ ਐਸੋ ਰੇ ਭੇਟੈ ਸੰਤ, ਮੇਰੀ ਲਾਹੈ ਸਗਲ ਚਿੰਤ। ਠਾਕੁਰ ਸਿਓ ਮੇਰਾ ਰੰਗ ਲਾਵੈ।
ਹੇ ਭਾਈ, ਮੈਂ ਨਿਤ ਮਾਇਆ ਦੀ ਖਾਤਰ ਹੀ ਅਨੇਕਾਂ ਹੀਲੇ ਕਰਦਾ ਰਹਿੰਦਾ ਹਾਂ। ਮੈਂ ਮਾਇਆ ਨੂੰ ਹੀ ਉਚੇਚੇ ਤੌਰ ਤੇ ਆਪਣੇ ਮਨ ਦੇ ਵਿੱਚ ਟਿਕਾਈ ਰੱਖਦਾ ਹਾਂ। ਸਦਾ ਮੇਰੀ ਮਾਇਆ ਮੇਰੀ ਮਾਇਆ ਕਰਦਿਆਂ ਹੀ ਮੇਰੀ ਉਮਰ ਬੀਤਦੀ ਜਾ ਰਹੀ ਹੈ, ਪਰ ਹੁਣ ਮੇਰਾ ਜੀਅ ਕਰਦਾ ਕਿ ਮੈਨੂੰ ਕੋਈ ਅਜਿਹਾ ਸੰਤ ਮਿਲ ਪਏ ਜਿਹੜਾ ਮੇਰੇ ਅੰਦਰੋਂ ਮਾਇਆ ਵਾਲੀ ਸਾਰੀ ਸੋਚ ਦੂਰ ਕਰ ਦੇਵੇ ਤੇ ਪ੍ਰਮਾਤਮਾ ਨਾਲ ਮੇਰਾ ਪਿਆਰ ਬਣਾ ਦੇਵੇ। ਤੇ ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਕਿਉਂਕਿ ਐਸਾ ਸੰਤ ਸਾਡੇ ਕੋਲ ਮੌਜੂਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 686ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਅਸੀਂ ਮਨ ਨੂੰ ਤਨ ਦੇ ਅੰਦਰ ਟਿਕਾਏ ਰਹਿਣ ਦੇ ਫਲਸਫੇ ਨੂੰ ਸਮਝਿਆ। ਵਿੱਦਿਆ ਪੜ੍ਹਾਈ ਸਾਨੂੰ ਕੀ ਸਿਖਾਉਂਦੀ ਹੈ ਤੇ ਕੀ ਨਹੀਂ ਸਿਖਾਉਂਦੀ, ਸਾਨੂੰ ਕਿੱਦਾਂ ਦੇ ਬਣਾਉਂਦੀ ਹੈ, ਅਸੀਂ ਇਹ ਸਿੱਖਿਆ। ਧਾਰਮਿਕ ਰਸਮਾਂ ਰਿਵਾਜਾਂ ਪ੍ਰਮਾਤਮਾ ਨੂੰ ਪ੍ਰਸੰਨ ਕਰਨ ਦੇ ਵਿੱਚ ਕਿੰਨੀ ਕੁ ਸਾਡੀ ਸਹਾਇਤਾ ਕਰਦੀਆਂ ਨੇ ਤੇ ਅਸੀਂ ਪਤਾ ਕਿਵੇਂ ਕਰੀਏ ਕਿ ਸਾਡੇ ਕੀਤੇ ਧਾਰਮਿਕ ਕਾਰਜਾਂ ਤੋਂ ਪ੍ਰਮਾਤਮਾ ਪ੍ਰਸੰਨ ਹੋਇਆ ਹੈ ਕਿ ਨਹੀਂ, ਇਹ ਅਸੀਂ ਜਾਣਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਹੱਤਵ ਸਮਝਿਆ ਕਿ ਅੱਜ ਦੇ ਗੰਧਲੇ ਜ਼ਮਾਨੇ ਵਿੱਚ ਇੱਕ ਇਲਾਹੀ ਗੁਰੂ ਸਾਡੇ ਕੋਲ ਹੈ ਜਿਹੜਾ ਹਰ ਪ੍ਰਕਾਰ ਦੇ ਦੁਨਿਆਵੀ ਗੰਧਲੇਪਣ ਤੋਂ ਮੁਕਤ ਹੈ।
ਸੋ ਕਦਰ ਕਰੀਏ ਇਸ ਗੱਲ ਦੀ, ਖੁਸ਼ੀ ਮਹਿਸੂਸ ਕਰੀਏ ਇਸ ਗੱਲ ਤੇ ਕਿ ਗੁਰੂ ਸਾਹਿਬ ਸਾਡੇ ਕੋਲ ਮੌਜੂਦ ਹਨ ਤੇ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਗੁਰੂ ਸਾਹਿਬ ਦੇ ਲੜ ਲੱਗੇ ਰਹਿਣ ਦੀ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਗ੍ਰਹਿਣ ਕਰਨ ਦੀ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।